ਜੀ।
ਨਹੀਂ, ਤੇਰੀ ਸਵੇਰੇ ਨਾਨੀ ਨੇ ਚਾਹ ਬਣਾਈ ਸੀ?
ਹਾਂਜੀ।
ਕਿੰਨੀ ਕੁ?
ਬਹੁਤ ਜ਼ਿਆਦੀ।
ਸਵਾਦ ਬਣੀ ਸੀ?
ਹਾਂਜੀ।
ਤੇ ਤੈਨੂੰ ਕਿੰਨੀ ਕੁ ਦਿੱਤੀ? ਇੰਨੀ ਕੁ ਦੇ ਵਿੱਚ ਚਾਹ ਤੇ ਆ ਨਹੀਂ ਡਈ ਇਹਦੇ ਵਿੱਚ, ਇੰਨੀ ਕੁ ਚਾਹ ਕੀ ਹੁੰਦੀ ਹੈ? ਨਹੀਂ, ਕੱਚ ਦਿੱਤੀ ਸੀ? ਹੱਥ 'ਚ ਦਿੱਤੀ ਸੀ?
ਹਾਂਜੀ। ਹਾਂਜੀ, ਨਹੀਂ, ਕੱਪ 'ਚ।
ਚਾਹ? ਹਾਂ, ਕੱਪ 'ਚ ਪਾ ਕੇ
ਹਾਂਜੀ।
ਇੰਨੀ ਕੀ?
ਹੈਲੋ ਤੇ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅੱਜ ਮੈਂ ਜਿਹੜੇ ਚੌਪਰ ਦੀ ਗੱਲ ਕਰ ਰਹੀ ਹਾਂ, ਬਹੁਤ ਹੀ ਕਨਵੀਨੀਐਂਟ ਹੈ, ਬਹੁਤ ਹੀ ਵਧੀਆ ਆ, ਹੈ ਨਾ, ਹੈਲਪਫੁੱਲ ਹੈ ਸਾਡੇ ਲਈ ਜੇ ਕਿਚਨ 'ਚ ਸਾਡੇ ਵਿੱਚ ਕਿਚਨ ਦੇ ਵਿੱਚ ਆਪਾਂ ਇਹਨੂੰ ਰੱਖਿਆ ਹੋਵੇ ਤੇ ਕਿਉਂਕਿ ਹੋਰ ਵੀ ਤਾਂ ਆਪਾਂ ਪੈਸੇ ਖਰਚ ਕਰਦੇ ਹੀ ਹਾਂ ਤੇ ਬਟ ਇਹ ਬਹੁਤ ਹੀ ਜ਼ਿਆਦਾ ਮੈਨੂੰ ਹੈਲਪਫੁੱਲ ਲੱਗਾ, ਇਸ ਕਰਕੇ ਮੈਂ ਸੋਚਿਆ ਕਿ ਚਲੋ ਤੁਹਾਨੂੰ ਵੀ ਇਸ ਦੀ ਬਾਰੇ ਦੱਸਾਂਗੇ ਇਹਦੇ ਵਿੱਚ ਆਪਾਂ ਕੀ ਕੀ ਕਰ ਸਕਦੇ ਹਾਂ। ਪਲੱਸ ਆਪਾਂ ਹੈ ਨਾ ਆਲੂ ਪਿਆਜ਼ ਦੇ ਸਾਰੇ ਪਿਆਜ਼ ਵਗੈਰਾ, ਟਮਾਟਰ ਵਗੈਰਾ ਤੇ ਉਹ ਸਭ ਦੀ ਚੌਪ ਕਰਦੇ ਨੇ। ਤੇ ਇਹਦੇ ਵਿੱਚ ਆਪਾਂ ਜਿੱਦਾਂ ਗੋਭੀ ਦੇ ਜੇ ਤੇ ਪਰੌਂਠੇ ਬਣਾਉਣੇ ਹੋਣ ਨਾ, ਗੋਭੀ ਆਪਾਂ ਇਹਦੇ ਵਿੱਚ ਚੌਪ ਕਰ ਸਕਦੇ ਹਾਂ, ਜਿੰਨੀ ਵੀ ਬਰੀਕ ਤੁਸੀਂ ਰੱਖਣੀ ਹੋਏ ਰੱਖ ਸਕਦੇ। ਤੇ ਪਲੱਸ ਇਹਦੇ ਵਿੱਚ ਮੈਂ ਤੇ ਅੱਜ ਗੋਭੀ ਦੇ ਮਤਲਬ ਪਰੌਂਠੇ ਵਗੈਰਾ ਨਹੀਂ ਬਣਾ ਰਹੀ, ਤੇ ਜੇ ਕਿਸੇ ਨੇ ਪਰੌਂਠੇ ਬਣਾਉਣੇ ਹੋਣ ਤੇ ਪਰੌਂਠੇ ਵੀ ਇਹਦੇ ਵਿੱਚ ਜਿਹੜੇ ਆਪਾਂ ਬਣਾ ਸਕਦੇ। ਮੈਂ ਤੇ ਅੱਜ ਬਣਾਉਣੇ ਆ ਇਹਦੇ ਵਿੱਚ ਜੀ ਪਕੌੜੇ, ਮਗਰੌੜੇ, ਪਕੌੜੇ ਨਹੀਂ ਮਗਰੌੜੇ ਜੋ ਦਾਲ ਦੇ ਬਣਦੇ ਆ, ਉਹ ਆਪਾਂ ਇਹਦੇ ਵਿੱਚ ਬਣਾਉਣੇ ਆ। ਇਹਦੇ ਵਿੱਚ ਆਪਾਂ ਚੌਪ ਕਰਾਂਗੇ ਈਜ਼ੀਲੀ ਜਿਹੜੀ ਹੈ ਨਾ, ਇੱਦਾਂ ਆਪਾਂ ਕੱਟ ਕੇ ਵਿੱਚ ਗੋਭੀ ਇਹਦੇ ਵਿੱਚ ਪਾ ਦੇਣੀ ਆ ਚੰਗੀ ਤਰ੍ਹਾਂ ਵਾਸ਼ ਵਗੈਰਾ ਕਰਕੇ। ਤੇ ਇਹਦੇ ਵਿੱਚ ਤੁਸੀਂ ਜਿੰਨੀ ਬਰੀਕ ਕਰਨੀ ਹੋਵੇ ਉਨੀ ਬਰੀਕ ਕਰ ਸਕਦੇ ਜੇ, ਕਿਉਂਕਿ ਜੇ ਆਪਾਂ ਗ੍ਰੈਂਡ ਕਰੀਏ, ਕੱਦੂਕਸ਼ ਕਰੀਏ ਨਾ, ਉਹਦੇ ਨਾਲ ਜਿਹੜੀ ਆ ਇੱਧਰ ਉੱਧਰ ਜ਼ਿਆਦਾ ਜਿਹੜੀ ਆ ਉਹ ਮਤਲਬ ਕਿ ਗ੍ਰੈਂਡ ਜਿਹੜੀ ਸਹੀ ਤਰੀਕੇ ਨਾਲ ਕੱਦੂਕਸ਼ ਜਿਹੜੀ ਉਹ ਨਹੀਂ ਹੁੰਦੀ। ਤੇ ਇਹਦੇ ਵਿੱਚ ਈਜ਼ੀਲੀ ਚੌਪ ਹੋ ਜਾਂਦੀ ਹੈ, ਪਲੱਸ ਜਿਹੜੀ ਡੰਡੀਆਂ ਵਗੈਰਾ ਉਹ ਵੀ ਜਿਹੜੀਆਂ ਵਧੀਆ ਚੌਪ ਹੋ ਜਾਂਦੀਆਂ ਨੇ। ਤੇ ਜਿੰਨੀ ਬਰੀਕ ਕਰਨੀ ਹੋਵੇ ਉਨੀ ਬਰੀਕ ਕਰ ਸਕਦੇ ਜੇ। ਤੇ ਜੇ ਮਤਲਬ ਗਾਜਰਾਂ ਦਾ ਤੁਸੀਂ ਗਜਰੇਲਾ ਵਗੈਰਾ ਬਣਾਉਣਾ ਹੋਵੇ ਤੇ ਉਹਦੇ ਵਿੱਚ ਤੁਸੀਂ ਕੱਟ ਕੇ ਜਿਹੜੇ ਗਾਜਰਾਂ ਜਿਹੜੀਆਂ ਤੁਸੀਂ ਇਹਦੇ ਵਿੱਚ ਪਾ ਦੇਣੀਆਂ ਨੇ, ਤੇ ਉਹ ਵੀ ਜਿੰਨੀ ਤੁਸੀਂ ਫਾਈਨ ਕਰਨੀ ਹੋਣ, ਬਰੀਕ ਕਰਨੀ ਹੋਣ, ਉਹ ਕਰ ਸਕਦੇ ਜੀ। ਬਹੁਤ ਬਹੁਤ ਹੀ ਜਲਦੀ ਨਾਲ ਜਿਹੜੇ ਇਹਦੇ ਵਿੱਚ ਚੌਪ ਜਿਹੜਾ ਹੋ ਜਾਂਦਾ। ਮੈਂ ਕਿਸੇ ਨਾ ਇਹ ਨਾ ਸਮਝ ਮੈਂ ਕਿਸੇ ਮਤਲਬ ਕਿ ਬ੍ਰੈਂਡ ਨੂੰ ਪ੍ਰਮੋਟ ਨਹੀਂ ਕਰ ਰਹੀ, ਬਟ ਮੈਂ ਇਹ ਕਹਿ ਰਹੀ ਹਾਂ ਕਿ ਹੈ ਨਾ, ਇੱਦਾਂ ਦੀ ਆਪਾਂ ਨੂੰ ਕਿਚਨ ਦੇ ਵਿੱਚ ਕੋਈ ਵੀ ਇੱਦਾਂ ਦੀ ਆਈਟਮ ਜਿਹੜੀ ਉਹ ਰੱਖਣੀ ਚਾਹੀਦੀ ਜਿਹਦੇ ਨਾਲ ਸਾਨੂੰ ਜਿਹੜਾ ਕੰਮ ਕਰਨਾ ਸੌਖਾ ਹੋਵੇ। ਤੇ ਇਹਦੇ ਵਾਸਤੇ ਜਿਹੜੀ ਸਾਨੂੰ 1000-1500 ਰੁਪਇਆ ਜਿਹੜਾ ਕੋਈ ਹੈ ਨਾ ਬਹੁਤ ਵੱਡੀ ਗੱਲ ਨਹੀਂ ਹੁੰਦੀ, ਤੇ ਕਈਆਂ ਵਾਸਤੇ ਹੁੰਦੀ ਵੀ ਆ, ਤੇ ਬਟ ਸੁੱਖ ਬਹੁਤ ਹੈ ਕਿ ਇਹਦੇ ਵਿੱਚ ਆਪਾਂ ਬਹੁਤ ਸਾਰੀਆਂ ਆਈਟਮਾਂ ਜਿਹੜੀਆਂ ਆਪਾਂ ਚੌਪ ਕਰ ਸਕਦੇ ਹਾਂ। ਤੇ ਜੇ ਮਤਲਬ ਕਿ ਤੜਕਾ ਵਗੈਰਾ ਲਾਉਣਾ ਉਹ ਤੇ ਪਿਆਜ਼ ਵਗੈਰਾ, ਟਮਾਟਰ ਵਗੈਰਾ ਹੈ ਨਾ, ਉਹਦੀ ਤੇ ਗ੍ਰੇਵੀ ਜਿਹੜੀ ਬਣ ਜਾਂਦੀ ਹੈ। ਤੇ ਦੇਖੋ ਗਾਜਰਾਂ ਵੀ ਐਂ ਵਧੀਆ ਬਣ ਗਈਆਂ, ਬਿਲਕੁਲ ਵੀ ਜਿਹੜਾ ਨਾ ਜੂਸ ਵਗੈਰਾ ਜਿਹੜਾ ਜਿੱਦਾਂ ਨਹੀਂ ਬਣਿਆ, ਜਿੰਨੀ ਕੁ ਸਾਨੂੰ ਸੈਮੀ ਗਜਰੇਲੇ ਵਾਸਤੇ ਚਾਹੀਦੀ ਹੈ ਉਨੀ ਕੁ ਜਿਹੜੀ ਚੌਪ ਜਿਹੜੀਆਂ ਹੋ ਗਈਆਂ ਨੇ। ਤੇ ਪਲੱਸ ਹੁਣ ਇਹਦੇ ਵਿੱਚ ਮੈਂ ਪਾਤੀ ਜੀ ਦਾਲ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਜਲਦੀ ਸੀ, ਇਸ ਕਰਕੇ ਮੈਂ ਸਾਰੀਆਂ ਚੀਜ਼ਾਂ ਨੂੰ ਦਿਖਾਇਆ ਨਹੀਂ ਹੈ, ਬਟ ਇਕੱਲਾ ਮੈਂ ਇਹਦੇ ਵਿੱਚ ਚੌਪ ਕਰਕੇ ਦੱਸਿਆ ਆ। ਅਤੇ ਮਗਰੌੜੇ ਬਣਾਉਣੇ ਹੋਣ ਜਾਂ ਤੁਸੀਂ ਹੈ ਨਾ ਦਾਲ ਦੇ, ਅਤੇ ਉਹ ਇਹਦੇ ਮੈਂ ਅੱਗੇ ਵੀ ਇੱਕ ਵੀਡੀਓ ਪਾਈ ਹੈ ਜਿਹਦੇ ਵਿੱਚ ਮੈਂ ਮਗਰੌੜੇ ਬਣਾਉਣੇ ਦੱਸੇ ਆ, ਅਤੇ ਬਹੁਤ ਹੀ ਟੇਸਟੀ ਜਿਹੜੇ ਲੱਗਦੇ ਨੇ ਦਾਲ ਦੇ ਮਗਰੌੜੇ। ਅਤੇ ਇਹਦੇ ਲਈ ਸਾਨੂੰ ਦਾਲ ਜਿਹੜੀ ਹੈ ਬਿਲਕੁਲ ਫਾਈਨ ਮਤਲਬ ਕਿ ਪੇਸਟ ਜਿਹਾ ਨਹੀਂ ਚਾਹੀਦਾ ਹੁੰਦਾ, ਥੋੜ੍ਹੀ ਜਿਹੀ ਜਿਹੜਾ ਜਿੱਦਾਂ ਥੋੜ੍ਹੀ ਜਿਹੀ ਦਰਦਰੀ ਜਿਹੀ ਸਾਨੂੰ ਜਿਹੜੀ ਉਹ ਚਾਹੀਦੀ ਹੁੰਦੀ ਹੈ, ਉਹ ਇਹਦੇ ਵਿੱਚ ਬਹੁਤ ਹੀ ਵਧੀਆ ਜਿਹੜੀ ਹੋ ਜਾਂਦੀ ਹੈ। ਅਤੇ ਇਹਦੇ ਨਾਲ ਵਿੱਚ ਕਰਨ ਨਾਲ ਮਤਲਬ ਕਿ ਮਗਰੌੜੇ ਜਿਹੜੇ ਬਹੁਤ ਹੀ ਟੇਸਟੀ ਕੁਰਕੁਰੇ ਜਿਹੇ ਬਣਦੇ ਆ।
ਤੋਂ ਆਈ ਆ, ਫਿਰ ਤੋਂ ਹੱਦੀ, ਫਿਰ ਤੋਂ ਸਾਡੀ ਦੀਦੀ ਆ ਗਈ, ਫਿਰ ਤੋਂ ਬਾਤ ਕਰੋ। ਅਰੇ ਮੈਨੂੰ ਬਹੁਤ ਮਜ਼ਾ ਆਉਂਦਾ ਹੈ।
ਤੂੰ ਵੱਡੇ ਤੇ ਬੂ
ਏਦਾਂ ਦੇ ਪਕੌੜੇ ਨਾ ਮੈਂ ਆਪਣੀ ਲਾਈਫ 'ਚ ਕਦੇ ਨਹੀਂ ਸੀਰੀਅਸਲੀ ਖਾਦੇ।
ਉਹਲੇ ਸੌਸ ਦੇ ਨਾ ਦੀਦੀ ਨਾਲ, ਦੀਦੀ ਸੌਸ ਦੇ ਬਣਾਈ ਨਹੀਂ ਮੈਂ।
ਸੀਰੀਅਸਲੀ ਨਹੀਂ।
ਦੇਖੋ ਮੰਮਾ ਨੇ।
ਅਤੇ ਹਾਂਜੀ ਹੁਣ
ਪਹਿਲਾਂ ਮੈਂ ਕਿਹਾ ਮੈਨੂੰ ਕੁਛ ਤਾਂ ਗਰਮ ਆ ਪਕੌੜੇ ਇੰਨੇ ਕੁ ਜ਼ਿਆਦਾ ਟੇਸਟੀ ਆ ਨਾ, ਸੀਰੀਅਸਲੀ ਅੱਜ ਤੱਕ ਨਹੀਂ ਮੈਂ ਅੱਜ ਤੱਕ ਮੈਂ ਆਪਣੀ ਲਾਈਫ 'ਚ ਨਹੀਂ ਕਦੇ ਖਾਦੇ।
ਆਪ ਤੋਂ ਵੀ ਬਣਾना ਹੋਗਾ। ਠੀਕ ਆ।
ਕੋਈ ਏਦਾਂ ਦਾ ਹਲਵਾਈ ਨਹੀਂ ਮੈਂ ਦੇਖਿਆ।
ਹਾਂਜੀ, ਹੁਣ ਇਹ ਗੱਲ ਕਰ ਰਹੇ ਸੀ ਹੈ ਨਾ ਮਗਰੋੜਿਆਂ ਦੀ ਜਿਹੜੇ ਮੈਂ ਬਣਾਏ ਸੀ, ਮੈਂ ਵੀਡੀਓ ਨਹੀਂ ਪਾਈ ਕਿਉਂਕਿ ਮੈਂ ਵੀਡੀਓ ਪਹਿਲਾਂ ਆਲਰੇਡੀ ਮੇਰੇ ਚੈਨਲ 'ਤੇ ਹੈਗੀ ਆ, ਮੈਂ ਲਿੰਕ ਸ਼ੇਅਰ ਕਰ ਦੂੰਗੀ, ਤੁਸੀਂ ਉਸ ਤਰੀਕੇ ਨਾਲ ਬਣਾ ਸਕਦੇ ਆ। ਟੇਸਟ ਬਹੁਤ ਹੀ ਜ਼ਿਆਦਾ ਲੱਗਦੇ ਆ। ਅਤੇ ਤੁਸੀਂ ਮਤਲਬ ਪਕੌੜੇ ਤਾਂ ਆਮ ਜਿਹੜਾ ਵੇਸਣ ਵਾਲੇ ਖਾਧੇ ਹੁੰਦੇ ਆ, ਪਲੱਸ ਇੱਕ ਵਾਰ ਤੁਸੀਂ ਇਹ ਵਾਲੇ ਬਣਾ ਕੇ ਇਸ ਤਰੀਕੇ ਨਾਲ ਦੇਖਿਓ, ਬਹੁਤ ਹੀ ਟੇਸਟੀ ਲੱਗਣਗੇ। ਅਤੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ। ਅਤੇ ਅੱਜ ਸਾਡੇ ਗੈਸਟ ਆਏ ਸੀ, ਇਸ ਕਰਕੇ ਮੈਂ ਸਾਰੀਆਂ ਰੈਸਪੀਆਂ ਜਿਹੜੀਆਂ ਉਹ ਮਤਲਬ ਕਿ ਨਹੀਂ, ਉਹਦੀ ਵੀਡੀਓ ਮੇਰੇ ਕੋਲ ਜ਼ਿਆਦਾ ਨਹੀਂ ਬਣੀ, ਬਟ ਮੈਂ ਇਹ ਦੱਸਤਾ ਕਿ ਆਪਣਾ ਕਿਹਦੇ ਨਾਲ ਈਜ਼ੀ ਵਰਕ ਹੋ ਸਕਦਾ ਆ। ਤੁਸੀਂ ਜੇ ਇਕੱਲੇ ਜੇ ਅਤੇ ਗੈਸਟ ਮੈਨਿਊ ਜਿਹੜਾ ਤੁਸੀਂ ਰੈਡੀ ਕਰਨਾ ਆ, ਤੋ ਇਹ ਵਾਲੀ ਚੀਜ਼ ਚੌਪਰ ਲਿਆਓ ਅਤੇ ਤੁਸੀਂ ਜਿਹੜੀਆਂ ਇਹਦੇ ਵਿੱਚ ਕਿੰਨੀਆਂ ਹੀ ਚੀਜ਼ਾਂ ਆਈਟਮਾਂ ਜਿਹੜੀਆਂ ਚੌਪ ਕਰ ਸਕਦੇ ਜੇ। ਜਿਹੜਾ ਤੁਹਾਡਾ ਕੰਮ ਜਿਹੜਾ ਅੱਧੇ ਘੰਟੇ 'ਚ ਹੋਣਾ ਆ, ਉਹ ਤੁਹਾਡਾ 15-20 ਮਿੰਟ 'ਚ ਜਿਹੜਾ ਉਹ ਕੰਮ ਈਜ਼ੀਲੀ ਹੋ ਜਾਣਾ ਆ।
ਵੀਡੀਓ ਬਣਦੀ, ਵੀਡੀਓ ਬਣਦੀ ਆ, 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 ਵੀਡੀਓ ਬਣਦੀ ਆ। DJ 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 ਹੋਤੇ ਰਹੀ।
ਰੌਣਕ ਤਾਂ ਬਹੁਤ ਸੀ, ਚੀਕਾਂ ਨਿਆਣਿਆਂ ਨੇ ਮਾਰ ਮਾਰ,
ਡੀਜੇ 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 ਡੀਜੇ।
ਚੀਕਾਂ ਮਾਰ ਮਾਰ ਪਤਾ ਲੱਗਿਆ ਕਿ ਆਏ ਆ ਪਾਸ਼ੋ ਦੀ ਬੂੰਦੀ। ਫੋਨ ਆਉਂਦਾ ਲੱਗਦਾ ਤੇ ਮੇਰਾ ਫੋਨ ਫੜਾਈ ਕਿੱਥੇ ਆ?
ਕਿੱਥੇ ਆ?
ਟੇਬਲ ਤੇ ਡਿੱਗੀ।
ਕੌਣ ਸੇ ਟੇਬਲ ਤੇ?
ਮੈਂ ਤਾਂ ਅਮਰੀ ਤੂੰ ਦੇਖਿਆ।
ਨਹੀਂ।
ਆਹ ਦੇ ਕਿਹਦਾ?
ਵੀਡੀਓ ਬੰਦ।